ਅੰਮ੍ਰਿਤ ਬਾਣੀ, ਅਮਰ ਕਥਾ, ਸਤ ਬਚਨ। ਤੇ ਗੁਰੂ ਸਾਹਿਬ ਕਹਿੰਦੇ ਹਨ, ਸਤ ਬਚਨ ਬੜਾ ਮਨੋਹਰ ਬਚਨ ਹੈ। ਰੋਮ ਰੋਮ ਵਿੱਚ ਅੰਮ੍ਰਿਤ ਭਰ ਦੇਣ ਵਾਲਾ ਸ਼ੀਤਲ ਬਚਨ ਹੈ। ਨਾਗਲੋਕ ਇਸਤਰੀਆਂ ਸਾਂਸ ਸਾਂਸ ਇਸ ਬਚਨ ਪਰ ਚਲਦੀਆਂ ਸਨ ਕਿ ਜਿਸ ਤਰ੍ਹਾਂ ਗੱਡੀ ਦਾ ਪਹੀਆ ਰੇਲ ਦੀ ਪਟੜੀ ਉੱਪਰ ਨੱਠਿਆ ਜਾਵੇ ਤਾਂ ਗੱਡੀ ਦਾ ਕੋਈ ਨੁਕਸਾਨ ਨਹੀਂ ਹੁੰਦਾ, ਸਹੀ ਸਲਾਮਤ ਆਪਣਾ ਪੂਰਾ ਸਫ਼ਰ ਕਰ ਜਾਂਦੀ ਹੈ। ਜੇ ਗੱਡੀ ਦਾ ਪਹੀਆ ਰੇਲ ਦੀ ਪਟੜੀ ਉੱਪਰ ਤੁਰਿਆ ਤੁਰਿਆ ਜਾਂਦਾ ਥੱਲੇ ਲੈ ਜਾਵੇ ਤਾਂ ਗੱਡੀ ਦਾ ਭਾਰਾ ਨੁਕਸਾਨ ਹੋ ਜਾਂਦਾ ਹੈ। ਵਿੱਚ ਬੈਠੇ ਹੋਏ ਅਨੇਕ ਮੁਸਾਫਿਰ ਮਾਰੇ ਜਾਂਦੇ ਹਨ। ਐਸੇ ਹੀ ਪਰਮਾਤਮਾ ਦੀ ਰੀਤ ਹੈ। ਜੇ ਇਨਸਾਨ ਦੁਨੀਆ ਵਿੱਚ ਆ ਕੇ ਚੰਗੇ ਚੰਗੇ ਕਰਮ ਕਰਦਾ ਕਰਦਾ ਆਪਣੇ ਮਾਨਸ ਚੋਲੇ ਨੂੰ ਮਮਤਾ ਦੇ ਗੰਦੇ ਦਾਗਾਂ ਤੋਂ ਬਚਾ ਕੇ ਅੱਗੇ ਲੈ ਜਾਵੇ ਤੇ ਮਾਨਸ ਝੋਲੇ ਦਾ ਕੁਛ ਨਹੀਂ ਵਿਗੜਦਾ, ਬਲਕਿ ਅਨੇਕ ਸੁੱਖ ਪ੍ਰਾਪਤ ਹੁੰਦੇ ਹਨ। ਜੇ ਇਨਸਾਨ ਦੁਨੀਆ ਵਿੱਚ ਆ ਕੇ ਮੰਦੇ ਕਰਮ ਕਰਦਾ ਰਹੇ, ਤਦ ਜਮਦੂਤ ਉਸ ਨੂੰ ਪਕੜ ਕੇ ਜਦੋਂ ਧਰਮਰਾਜ ਦੇ ਪੇਸ਼ ਕਰਦੇ ਹਨ ਤੇ ਉਸ ਜੀਵ ਨੂੰ ਮਨਮੁਖ ਸਮਝ ਕੇ ਮਾਨਸ ਚੋਲਾ ਉਸ ਕੋਲੋਂ ਵਾਪਸ ਲਿਆ ਜਾਂਦਾ ਹੈ, ਜੋ ਕਿੱਡਾ ਵੱਡਾ ਨੁਕਸਾਨ ਇਨਸਾਨ ਦਾ ਹੋ ਗਿਆ ਹੈ। ਮਮਤਾ ਦੇ ਲੱਗੇ ਹੋਏ ਕਾਲੇ ਦਾਗਾਂ ਨੂੰ ਸਾਫ਼ ਕਰਨ ਵਾਸਤੇ ਮਾਨਸ ਚੋਲੇ ਨੂੰ ਅੱਗ ਵਿੱਚ ਸੁੱਟ ਕੇ ਸਾੜ ਦਿੱਤਾ ਜਾਂਦਾ ਹੈ। ਜੇ ਇਨਸਾਨ ਦੁਨੀਆ ਵਿੱਚ ਆ ਕੇ ਸੱਚੇ ਮਾਰਗ ਪਰ ਤੁਰਿਆ ਜਾਏ, ਉਸ ਦਾ ਕੁਛ ਵੀ ਨੁਕਸਾਨ ਨਹੀਂ ਹੁੰਦਾ। ਜੇ ਇਨਸਾਨ ਦੁਨੀਆ ਵਿੱਚ ਜਨਮ ਪਾ ਕੇ ਮੰਦੇ ਕਰਮਾਂ ਦੇ ਮਗਰ ਆਪਣਾ ਲੱਕ ਬੰਨ੍ਹ ਕੇ ਤੁਰ ਪਵੈ, ਉਸ ਦਾ ਬੜਾ ਭਾਰਾ ਨੁਕਸਾਨ ਹੋ ਜਾਂਦਾ ਹੈ। ਜਿਹੜਾ ਹੀਰਾ ਜਨਮ ਅਮੋਲਕ ਮਾਨਸ ਚੋਲਾ 84 ਲੱਖ ਜੂਨਾਂ ਵਿੱਚ ਤਰ੍ਹਾਂ ਤਰ੍ਹਾਂ ਦੇ ਕਸ਼ਟ ਸਹਿ ਕੇ ਪ੍ਰਾਪਤ ਕੀਤਾ ਹੁੰਦਾ ਹੈ, ਸੋ ਮਾਨਸ ਜਨਮ ਉਸ ਪਾਪੀ ਪੁਰਸ਼ ਕੋਲੋਂ ਖੁੱਸ ਜਾਂਦਾ ਹੈ। ਮਾਨਸ ਜਨਮ ਖੁੱਸ ਜਾਣ ਤੋਂ ਬਾਅਦ ਮੁੜ ਕੇ ਫਿਰ ਉਹਨਾਂ ਜੂਨਾਂ ਵਿੱਚ ਘੁੰਮਣਾ ਪੈਂਦਾ ਹੈ, ਜਿਨ੍ਹਾਂ ਵਿੱਚ ਘੁੰਮ ਕੇ ਮਾਨਸ ਚੋਲਾ ਪ੍ਰਾਪਤ ਕੀਤਾ ਸੀ। ਕਦੇ ਕੁੱਤੇ ਜਾਂ ਬਿੱਲੀ ਦਾ ਜਨਮ ਉਸ ਨੂੰ ਧਾਰਨਾ ਪੈਂਦਾ ਹੈ। ਜੇ ਜੀਵ ਮੰਦੇ ਕਰਮ ਕਰਕੇ ਮੁੜ ਕੇ ਕੁੱਤੇ ਦੀ ਜੂਨ ਵਿੱਚ ਚਲਾ ਗਿਆ, ਤਾਂ ਪਤਾ ਹੈ ਕਿੱਡੀ ਵੱਡੀ ਮੁਸੀਬਤ ਖੜ੍ਹੀ ਹੋ ਜਾਂਦੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਮੱਛੀ ਦਾ ਜਾਲਾ ਹੈ, ਜਿਸ ਜਾਲੇ ਉੱਪਰੋਂ ਇਨਸਾਨ ਲੱਖਾਂ ਵਾਰੀ ਤਿਲਕਦਾ ਹੈ। ਕੁੱਤੇ ਦੀ ਜੂਨ ਵਿੱਚ ਵਾਰ-ਵਾਰ ਘਰ ਘਰ ਤੋਂ ਫਿਟਕਾਰ ਲੈਣੀ ਪੈਂਦੀ ਹੈ। ਕਈ ਵਾਰ ਆਪਣੀ ਢੂਹੀ ਉੱਪਰ ਡਾਂਗਾਂ ਸਹਾਰਨੀਆਂ ਪੈਂਦੀਆਂ ਹਨ। ਕੋਈ ਘਰ ਨਾ ਘਾਟ, ਗਲੀਆਂ ਦੇ ਕੱਖਾਂ ਵਾਂਗਰ ਜੀਵਨ ਬਤੀਤ ਕਰਨਾ ਪੈਂਦਾ ਹੈ। ਜੇ ਜੀਵ ਸੂਰੀ ਦੀ ਜੂਨ ਵਿੱਚ ਚਲਾ ਗਿਆ, ਤਾਂ ਸਿਰ ਪਰ ਦੁੱਖਾਂ ਦੇ ਪਹਾੜ ਢਹਿ ਜਾਂਦੇ ਹਨ, ਜੋ ਖਾਣ ਵਾਸਤੇ ਗੰਦ ਮੰਦ ਸਾਰੀ ਦਿਹਾੜੀ ਗੁਰ ਗੁਰ ਦੀ ਸਰੰਗੀ ਵੱਜਦੀ ਰਹਿੰਦੀ ਹੈ। ਅਨੇਕਾਂ ਬੱਚੇ ਖੂਨ ਚੂਸਣ ਵਾਸਤੇ ਪੈਦਾ ਹੋ ਜਾਂਦੇ ਹਨ, ਜਿਨ੍ਹਾਂ ਦਾ ਵੱਡੇ ਹੋ ਕੇ ਕੋਈ ਸੁੱਖ ਨਹੀਂ ਹੁੰਦਾ। ਜੇ ਇੱਕ ਗੰਦੀ ਨਾਲੀ ਵਿੱਚ ਰਹਿਣ ਵਾਲੇ ਕੀੜੇ ਦੀ ਜੂਨ ਵਿੱਚ ਚਲਾ ਗਿਆ ਤੇ ਆਪਣੀ ਸਾਰੀ ਉਮਰ ਗੰਦਗੀ ਵਿੱਚ ਗੁਜ਼ਾਰਨੀ ਪਵੇਗੀ। ਭਾਵੇਂ ਉਹ ਦੁੱਖਾਂ ਦਾ ਚਾਰ ਚੁਫੇਰਿਓਂ ਘੇਰਿਆ ਹੋਇਆ ਲੱਖਾਂ ਕੂਕ ਪੁਕਾਰਾਂ ਕਰੇ, ਉਸ ਦੀ ਕੂਕ ਪੁਕਾਰ ਕਿਸੇ ਨਹੀਂ ਸੁਣਨੀ। ਉਸ ਨੂੰ ਆਪਣੇ ਕੀਤੇ ਹੋਏ ਮੰਦੇ ਕਰਮਾਂ ਦੇ ਲੇਖੇ ਤਾਰਨੇ ਹੀ ਪੈਣਗੇ। ਜੇ ਜੀਵ ਕਿਸੇ ਚਮਗਿੱਦੜ ਦੀ ਜੂਨ ਵਿੱਚ ਚਲਾ ਗਿਆ ਤਾਂ ਕਿੱਡੀ ਵੱਡੀ ਭਾਰੀ ਬਿਪਤਾ ਖੜ੍ਹੀ ਹੋ ਜਾਏਗੀ, ਜੋ ਸਾਰੀ ਜ਼ਿੰਦਗੀ ਹਨੇਰੀਆਂ ਝੱਖੜ ਝੋਲਿਆਂ ਵਿੱਚ ਬਿਰਛਾਂ ਨਾਲ ਪੁੱਠੇ ਲਟਕ ਕੇ ਜੀਵਨ ਬਤੀਤ ਕਰਨਾ ਪਵੇਗਾ। ਭਾਵੇਂ ਠੰਡ ਨਾਲ ਉਸ ਦੀ ਜਾਨ ਚਲੀ ਜਾਵੇ, ਇਹਨਾਂ ਦੁਰਗੰਧ ਜੂਨਾਂ ਵਿੱਚ ਆ ਕੇ ਸੁੱਖਾਂ ਦੇ ਸਹਾਰੇ ਸਾਰੇ ਖਤਮ ਹੋ ਜਾਂਦੇ ਹਨ। ਸਾਰੀ ਉਮਰ ਦੁੱਖਾਂ ਨਾਲ ਕੱਟਣੀ ਪਵੇਗੀ। ਰੱਬ ਦੀਆਂ ਨਜ਼ਰਾਂ ਵਿੱਚੋਂ ਗਿਰ ਕੇ ਫਿਰ ਸੁੱਖ ਕਿੱਥੇ? ਫਿਰ ਤਾਂ ਸਖਤ ਤੋਂ ਸਖਤ ਸਜ਼ਾਵਾਂ ਭੁਗਤਣੀਆਂ ਪੈਂਦੀਆਂ ਹਨ। ਪਰਮਾਤਮਾ ਦੀ ਕੁਦਰਤ, 84 ਲੱਖ ਜੂਨਾਂ ਦਾ ਚੱਕੀ ਗੇੜਾ ਇਸੇ ਤਰ੍ਹਾਂ ਚੱਲਦਾ ਹੈ। ਮਾਨਸ ਜੀਵਾਂ ਤੋਂ ਹੇਠ ਵਾਲੀਆਂ ਜੂਨਾਂ ਦੁੱਖਾਂ ਦੀ ਘਾਣੀ ਵਿੱਚ ਪੀੜ ਹੁੰਦੀਆਂ ਰਹਿੰਦੀਆਂ ਹਨ। ਜਦੋਂ ਪਾਪੀ ਪੁਰਸ਼ ਕੋਈ ਪਾਪ ਕਰਦਾ ਹੈ, ਉਦੋਂ ਇਸ ਨੂੰ 84 ਲੱਖ ਜੂਨ ਵਾਲਾ ਚੱਕਰ ਦੀ ਯਾਦ ਭੁੱਲ ਜਾਂਦੀ ਹੈ। ਇਨਸਾਨ ਪਾਪ ਕਰਨ ਵਿੱਚ ਵੀ ਆਪਣਾ ਫਾਇਦਾ ਸਮਝਦਾ ਹੈ, ਪਰ ਹੁੰਦਾ ਇਸ ਦਾ ਨੁਕਸਾਨ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਜਾਲ ਵਿੱਚ ਫਸ ਕੇ ਇਸ ਦੀ ਮੱਤ ਮਾਰੀ ਜਾਂਦੀ ਹੈ। ਮਨਮੁਖ ਜੀਵ ਸ਼ੈਤਾਨ ਦੀਆਂ ਗੱਲਾਂ ਸਾਰੀਆਂ ਮੰਨਦਾ ਹੈ। ਪਰਮਾਤਮਾ ਦੀਆਂ ਸੈਂਕੜੇ ਗੱਲਾਂ ਵਿੱਚੋਂ ਇੱਕ ਗੱਲ ਵੀ ਇਸ ਦੇ ਮਨ ਵਿੱਚ ਅਮਲ ਨਹੀਂ ਕਰਦੇ। ਇਨਸਾਨ ਦੀ ਇੱਕ ਐਸੀ ਭੈੜੀ ਆਦਤ ਹੋ ਚੁੱਕੀ ਹੈ, ਝੂਠ ਤੂਫਾਨ ਦੀਆਂ ਕਹਾਣੀਆਂ ਇਸ ਨੂੰ ਬੜੀਆਂ ਮਿੱਠੀਆਂ ਮਿੱਠੀਆਂ ਲੱਗਦੀਆਂ। ਸੱਚੀ ਗੱਲ ਕਹੀ ਹੋਈ ਇਸ ਨੂੰ ਇਸ ਤਰ੍ਹਾਂ ਅਸਰ ਕਰਦੀ ਹੈ ਜਿਵੇਂ ਕੋਈ ਸੱਪ ਡੰਗ ਮਾਰ ਗਿਆ ਹੁੰਦਾ ਹੈ। ਅੰਮ੍ਰਿਤ ਬਾਣੀ ਦੱਸਦੀ ਹੈ, ਸੱਚੀਆਂ ਗੱਲਾਂ ਇਸ ਨੂੰ ਬਹੁਤ ਕੌੜੀਆਂ ਲੱਗਦੀਆਂ ਹਨ। ਕੂੜ ਦੇ ਜਾਲ ਵਿੱਚ ਫਸ ਕੇ ਸੱਚਾਈ ਨੂੰ ਭੁੱਲ ਬੈਠਦਾ ਹੈ। ਅੱਗੇ ਜਾ ਕੇ ਭਾਵੇਂ ਨਰਕਾਂ ਦੀ ਅੱਗ ਵਿੱਚ ਸੜਨਾ ਪਵੇ। ਦੁਨੀਆ ਵਿੱਚ ਦੋ ਦਿਨ ਦੀ ਚੌਧਰ ਵੱਲ ਜ਼ਿਆਦਾ ਖਿਆਲ ਰੱਖਦਾ ਹੈ। ਜੀਵ ਪਰਮਾਤਮਾ ਤੋਂ ਬੇਮੁਖ ਹੋ ਕੇ ਸ਼ੈਤਾਨ ਦਾ ਪੱਕਾ ਪੁਜਾਰੀ ਬਣ ਚੁੱਕਾ ਹੈ, ਜਿਹਨੇ ਇਸ ਦੀਆਂ ਬੇੜੀਆਂ ਵਿੱਚ ਵੱਟੇ ਪਾਉਣੇ ਹਨ। ਉਸੇ ਨਾਲ ਹੀ ਇਹ ਰਾਸਤੀ ਪਿਆਰ ਕਰਦਾ ਹੈ। ਜੀਵ ਨੂੰ ਇਸ ਘਟਨਾ ਬਾਰੇ ਪੂਰਾ ਪਤਾ ਵੀ ਹੈ ਕਿ ਕੰਡਿਆਂ ਦੇ ਬਿਰਛ ਲਾ ਕੇ ਅੰਗੂਰ ਨਹੀਂ ਮਿਲਣਗੇ, ਕੰਡੇ ਹੀ ਮਿਲਣਗੇ। ਪਰ ਫਿਰ ਵੀ ਸ਼ੈਤਾਨ ਇਸ ਦੀ ਅਕਲ ਉੱਤੇ ਪਰਦਾ ਪਾਈ ਰੱਖਦਾ ਹੈ। ਜੀਵ ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝੀ ਬੈਠਾ ਹੈ ਕਿ ਅੱਕਾਂ ਦੇ ਬਿਰਛ ਬੀਜ ਕੇ ਅਨਾਰ ਨਹੀਂ ਮਿਲਦੇ, ਅੱਕ ਹੀ ਪ੍ਰਾਪਤ ਹੁੰਦੇ ਹਨ, ਜਿਨ੍ਹਾਂ ਵਿੱਚ ਪੂਰੀ ਜ਼ਹਿਰ ਭਰੀ ਹੁੰਦੀ ਹੈ। ਭੋਲਾ ਇਨਸਾਨ ਫਿਰ ਵੀ ਅੱਕ ਹੀ ਲਾਈ ਜਾਂਦਾ ਹੈ, ਅੱਖਾਂ ਮੀਚ ਕੇ ਕਮੰਦਰੇ ਕਰਮ ਕਰੀ ਜਾਂਦਾ ਹੈ, ਚੋਰੀ ਕਰਦਾ ਹੈ, ਠੱਗੀ ਧੋਖਾ ਕਰਦਾ ਹੈ, ਜਗ੍ਹਾ ਜਗ੍ਹਾ ਪਰ ਛਲ ਕਰਦਾ ਹੈ, ਪਖੰਡ ਰਚਾਉਂਦਾ ਹੈ, ਪੈਰ ਪੈਰ ਤੇ ਝੂਠ ਬੋਲਦਾ ਹੈ, ਬੇਈਮਾਨੀਆਂ ਉੱਪਰ ਲੱਕ ਬੰਨ੍ਹ ਕੇ ਲੱਗਾ ਹੋਇਆ ਹੈ। ਆਪਣੇ ਆਪ ਨੂੰ ਬਹੁਤ ਵੱਡਾ ਸੂਰਮਾ ਕਹਾ ਰਿਹਾ ਹੈ।
ਅੰਮ੍ਰਿਤ ਬਾਣੀ ਦੱਸਦੀ ਹੈ, 2 ਦਿਨ ਦਾ ਵਣਜਾਰਾ ਆਪਣੀ ਅੱਖੀਂ ਅਨੇਕਾਂ ਮੁਸਾਫਰ ਲੱਦੇ ਜਾਂਦੇ ਦਿਖਦਾ ਹੈ। ਇਸ ਨੂੰ ਆਪਣੀ ਯਾਦ ਭੁੱਲੀ ਹੋਈ ਹੈ। ਇਹ ਕੱਚਾ ਘੜਾ ਪਾਣੀ ਵਿੱਚ ਖੁਰ ਜਾਣ ਵਾਲਾ ਹੈ, ਪਰ ਫਿਰ ਵੀ ਆਪਣੇ ਆਪ ਨੂੰ ਪੱਕਾ ਸਮਝਦਾ ਹੈ। ਅੰਮ੍ਰਿਤ ਬਾਣੀ ਦੱਸਦੀ ਹੈ, ਪਰ ਇਸ ਨੂੰ ਪਤਾ ਨਹੀਂ ਕਿ ਜੰਗਲ ਵਿੱਚ ਸ਼ੇਰ ਨੇ ਕੋਈ ਰੋਜ਼ ਹੀ ਬੁੱਗਣਾ ਨਹੀਂ। ਆਖਰ ਜਿਸ ਜੰਗਲ ਦਾ ਰਾਜਾ ਕਹਾ ਰਿਹਾ ਹੈ, ਤੇ ਸਾਹਿਬ ਕਹਿੰਦੇ ਹਨ, ਆਖਰ ਜਿਸ ਜੰਗਲ ਦਾ ਰਾਜਾ ਕਹਾ ਰਿਹਾ ਹੈ, ਉਹ ਜੰਗਲ ਛੱਡਣਾ ਹੀ ਪਵੇਗਾ। ਫਿਰ ਇਸ ਨੂੰ ਆਪਣੇ ਕੀਤੇ ਹੋਏ ਖੋਟੇ ਕਰਮ ਯਾਦ ਆਉਣਗੇ, ਜੋ ਜਮਦੂਤਾਂ ਨੇ ਇਸ ਦੀ ਰੂਹ ਭਿੰਜਣੀ ਹੈ। ਕਦੇ ਕਹਿੰਦਾ ਹੈ, ਮੇਰੀ ਜਾਤ ਬੜੀ ਉੱਚੀ ਹੈ। ਆਪਣੇ ਵਰਗੇ ਮਾਨਸ ਨੂੰ ਮਾਨਸ ਲਗ ਮਾਤਰ ਹੀ ਜਾਣਦਾ ਹੈ। ਇਹ ਸੰਤਾਂ ਮਹਾਤਮਾ ਕੋਲੋਂ ਹਜ਼ਾਰਾਂ ਵਾਰੀ ਸੁਣ ਚੁੱਕਾ ਹੈ ਕਿ ਮਾਨਸ ਜੀਵ ਸਭ ਇੱਕੋ ਜਿਹੇ ਹਨ। ਊਚ ਨੀਚ ਤਾਂ ਐਵੇਂ ਐਵੇਂ ਭਰਮ ਦੇ ਭੂਤ ਲੋਕਾਂ ਨੂੰ ਚਿੰਬੜੇ ਹੋਏ ਹਨ। ਇੱਕ ਮਾਂ ਪਾਰਬਤੀ ਤੇ ਸ਼ਿਵ ਜੀ ਦੇ ਅਸੀਂ ਸਾਰੇ ਧੀਆਂ ਪੁੱਤਰ ਹਾਂ। ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਊਚ ਨੀਚ ਤਾਂ ਰੇਤਾਂ ਦੀਆਂ ਕੰਧਾਂ ਹਨ। ਇਨਸਾਨ ਰੇਤਾਂ ਦੀਆਂ ਕੰਧਾਂ ਉਸਾਰਦੇ ਹਨ ਤੇ ਇਤਫਾਕ ਕਰਕੇ ਆਪਣੀ ਤਾਕਤ ਦੀ ਸ਼ਕਤੀ ਦੇ ਨਾਲ ਢਾਹ ਦਿੰਦੇ ਹਨ। ਦੁਨੀਆ ਵਿੱਚ ਇਹ ਸ਼ੈਤਾਨ ਦੀ ਇੱਕ ਕਲਾ ਹੈ, ਉਸ ਦੀ ਖੇਡ ਖੇਡੀ ਹੋਈ ਹੈ। ਜਿਹੜਾ ਲੋਕ ਇਸ ਭੇਦ ਭਾਵ ਵਾਲੀ ਕੰਧ ਨੂੰ ਉਸਾਰਦਾ ਹੈ, ਉਹ ਪ੍ਰਮਾਤਮਾ ਦਾ ਪੱਕਾ ਵੈਰੀ ਹੁੰਦਾ ਹੈ, ਕਿਉਂਕਿ ਉਹ ਆਪਣੇ ਆਪ ਨੂੰ ਪ੍ਰਮਾਤਮਾ ਨਾਲੋਂ ਵੱਡਾ ਤੇ ਚਤੁਰ ਜਾਣਦਾ ਹੈ। ਜਿਹੜੀ ਚੀਜ਼ ਧਰਮ ਮਰਿਆਦਾ ਦੇ ਉਲਟ ਹੈ, ਉਹ ਉਸ ਨੂੰ ਕਰਦਾ ਹੈ। ਅੰਮ੍ਰਿਤ ਬਾਣੀ ਦੱਸਦੀ ਹੈ, ਜੋ ਪ੍ਰਮਾਤਮਾ ਦੇ ਉਲਟ ਹੈ, ਉਸ ਨੂੰ ਕਰਦਾ ਹੈ।
ਮਹਾਰਾਜ ਕਹਿੰਦੇ ਹਨ, ਇੱਕੋ ਜਿਹੇ ਮਾਨਸ ਜੀਵ ਵਿੱਚ ਦੀਨ ਮਜ਼ਹਬ ਦੀ ਕੰਧ ਖੜ੍ਹੀ ਕਰਕੇ ਦੁਨੀਆ ਵਿੱਚ ਵੈਰ ਵਿਰੋਧ ਦੀ ਅੱਗ ਖਿਲਾਰਦਾ ਹੈ। ਐਸੇ ਇਨਸਾਨ ਨੂੰ ਰੱਬ ਕਦੋਂ ਲੋੜਦਾ ਹੈ, ਜਿਹੜਾ ਉਸ ਦੇ ਰਚਨਾ ਵਿੱਚ ਫਰਕ ਪਾ ਕੇ ਆਪਣਾ ਮਸਲਾ ਹੱਲ ਕਰਦਾ ਹੈ। ਊਚ ਨੀਚ ਮੰਨਣ ਵਾਲੇ ਲੋਕਾਂ ਨੂੰ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਵਿੱਚ ਕੋਈ ਜਗ੍ਹਾ ਨਹੀਂ। ਪਰਮਾਤਮਾ ਦੇ ਘਰ ਦਰ ਵਿੱਚ ਉਹਨਾਂ ਨੂੰ ਕਿਸਨੇ ਢੋਈ ਦੇਣੀ ਹੈ? ਜਿਹੜਾ ਮਾਨਸ ਜੀ ਆਪਣੇ ਵਰਗੇ ਮਾਨਸ ਨਾਲ ਪੂਰਾ ਪਿਆਰ ਤੇ ਆਪਣੇ ਵਰਗਾ ਜਾਣਦਾ ਹੈ, ਪਰਮਾਤਮਾ ਦੇ ਭਾਣੇ ਵਿੱਚ ਰਹਿੰਦਾ ਹੈ, ਕਿਸੇ ਨਾਲ ਊਚ ਨੀਚ ਦਾ ਸਵਾਲ ਰੱਖ ਕੇ ਨਫ਼ਰਤ ਘਿਰਣਾ ਨਹੀਂ ਕਰਦਾ, ਉਹ ਮਾਨਸ ਆਸਤਿਕ ਹੁੰਦਾ ਹੈ। ਜਿਹੜੇ ਜੀਵ ਨਾਸਤਿਕ ਹੁੰਦੇ ਹਨ, ਉਹ ਆਪਣੇ ਵਰਗੇ ਬੰਦਿਆਂ ਦੇ ਨਾਲ ਨਫ਼ਰਤ ਘਿਰਣਾ ਕਰਦੇ ਹਨ। ਦੀਨ ਮਜ਼ਹਬ ਦੀ ਵਿੱਚ ਆੜ ਰੱਖ ਕੇ ਦੁਨੀਆ ਦੀ ਸ਼ਕਤੀਸ਼ਾਲੀ ਨੂੰ ਕਮਜ਼ੋਰ ਕਰਦੇ ਹਨ, ਜਿਸ ਵਿੱਚ ਆਪਣੇ ਵਤਨ ਦੀ ਤਰੱਕੀ ਵਿੱਚ ਵੱਡੀ ਰੁਕਾਵਟ ਪੈ ਜਾਂਦੀ ਹੈ। ਜਿਸ ਵਕਤ ਊਚ ਨੀਚ, ਰਿਸ਼ਵਤਖੋਰੀ, ਧੱਕਾ ਜ਼ੋਰੀ, ਈਰਖਾ ਦੀ ਅੱਗ ਬਾਲੀ ਹੋਵੇ, ਉਹ ਵਤਨ ਤਰੱਕੀ ਕਿਸ ਤਰ੍ਹਾਂ ਕਰ ਸਕਦਾ ਹੈ? ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਾਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਸਦਾ ਸਦਾ ਹੀ ਜੈ।